ਦੇਖੋ, ਡੇਰਾ ਬਾਬਾ ਨਾਨਕ ਦੀ ਜੋ ਨਗਰ ਕੌਂਸਲ ਹੈ, ਇਹਦੀ ਚੋਣ ਡਿਕਲੇਅਰ ਹੋ ਚੁੱਕੀ ਆ ਔਰ ਅਸੀਂ ਜਿਹੜੀ ਆ ਉਹ ਤੇਰ੍ਹਾਂ ਵਾਰਡਾਂ ਨੇ ਸਾਡੇ ਕੋਲ ਇੱਥੇ ਨਗਰ ਕੌਂਸਲ ਦੀਆਂ, ਅਸੀਂ ਸਾਰੀਆਂ ਵਾਰਡਾਂ ਦੇ ਉੱਤੇ ਚੋਣ ਜਿਹੜੀ ਉਹ ਲੜਾਂਗੇ ਔਰ ਉਮੀਦਵਾਰ ਦੀ ਲਿਸਟ ਜਿਹੜੀ ਆ ਉਹ ਬਹੁਤ ਜਲਦ ਅਸੀਂ ਜਾਰੀ ਕਰ ਦਿਆਂਗੇ। ਬਾਕੀ ਜਿੰਨੇ ਵੀ ਕੋਈ ਲੰਬੇ ਸਮੇਂ ਤੋਂ ਇੱਥੇ ਤੁਹਾਨੂੰ ਪਤਾ ਨਗਰ ਕੌਂਸਲ ਨਹੀਂ ਆ, ਕੁਝ ਨਵੇਂ ਪਿੰਡ ਵੀ ਜਿਹੜੇ ਨੇ ਪੰਜ ਕੁ ਇਸ ਨਗਰ ਕੌਂਸਲ ਦੇ ਵਿੱਚ ਸ਼ਾਮਲ ਕੀਤੇ ਗਏ ਨੇ, ਇਸੇ ਕਰਕੇ ਵਾਰਡਾਂ ਦੋ ਵਧੀਆਂ ਨੇ। ਸੋ ਅਸੀਂ ਬਹੁਤ ਜਲਦ ਜਿਹੜਾ ਕੈਂਡੀਡੇਟ ਦੇਵਾਂਗੇ ਔਰ ਨਾਲ ਦੇ ਨਾਲ ਡੇਰਾ ਬਾਬਾ ਨਾਨਕ ਦਾ ਜੋ ਵਿਕਾਸ ਰੁਕਿਆ ਪਿਆ ਉਹ ਜਿਹੜੇ ਕਿ ਕੰਮ ਨਗਰ ਕੌਂਸਲ ਨੇ ਕਰਨੇ ਹੁੰਦੇ ਨੇ, ਉਹ ਅਸੀਂ ਆਪਦੀ ਨਗਰ ਕੌਂਸਲ ਬਣਾ ਕੇ ਬਹੁਮਤ ਦੇ ਨਾਲ ਅਸੀਂ ਜਿੱਤ ਹਾਸਲ ਕਰਾਂਗੇ ਔਰ ਰੁਕੇ ਹੋਏ ਕੰਮ ਜਿਹੜੇ ਨਗਰ ਕੌਂਸਲ ਦੇ ਉਹ ਪੂਰੇ ਕਰਾਵਾਂਗੇ।
ਸਰ, ਜਿਹੜੀਆਂ ਇਹ ਵੋਟਾਂ ਇਹ ਬਿਲਕੁਲ ਨਿਰਪੱਖਤਾ ਦੇ ਨਾਲ ਹੋਣਗੀਆਂ? ਅਕਸਰ ਸਰਕਾਰਾਂ ਦਾ ਜ਼ੋਰ ਚੱਲ ਜਾਂਦਾ ਹੈ।
ਦੇਖੋ ਦੇਖੋ ਜੀ, ਅਸੀਂ ਸਾਡੀ ਪਾਰਟੀ ਕੁਝ ਇਹੋ ਜਿਹਾ ਨਹੀਂ ਕਰਦੀ, ਅਸੀਂ ਬਿਲਕੁਲ ਨਿਰਪੱਖ ਤਰੀਕੇ ਦੇ ਨਾਲ ਚੋਣਾਂ ਹੋਣਗੀਆਂ। ਅਸੀਂ ਸਰਪੰਚੀਆਂ ਵੀ ਲੜੀਆਂ ਸੀਗੀਆਂ, ਨਿਰਪੱਖ ਤਰੀਕੇ ਦੇ ਨਾਲ ਲੜੀਆਂ ਨੇ, ਕਾਰਪੋਰੇਸ਼ਨਾਂ ਲੜੀਆਂ ਨੇ, ਨਿਰਪੱਖ ਤਰੀਕੇ ਦੇ ਨਾਲ ਲੜੀਆਂ ਨੇ। ਇਹ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਲੋਕ ਵੱਡੇ ਨੇ, ਲੋਕ ਜਿਹਨੂੰ ਫਤਵਾ ਦਿੰਦੇ ਨੇ ਉਹੀ ਜਿੱਤਦਾ। ਸੋ ਅਸੀਂ ਬਿਲਕੁਲ ਨਿਰਪੱਖ ਹੋ ਕੇ ਇਹ ਚੋਣਾਂ ਜਿਹੜੀਆਂ ਉਹ ਲੜਾਂਗੇ ਜੀ।
ਸਰ, ਇੱਕ ਇੱਕ ਸੀਟ ਤੋਂ ਪੰਜ ਪੰਜ ਦਾਅਵੇਦਾਰ, ਉਹ ਉਹਨੂੰ ਮੈਨੇਜ ਕਿਵੇਂ?
ਨਹੀਂ, ਕੋਈ ਗੱਲ ਨਹੀਂ, ਸਾਡੇ ਜੋ ਜਿਹੜੇ ਵੀ ਨੇ ਸਾਡੇ ਆਪਣੇ ਹੀ ਨੇ, ਜਿੰਨੇ ਵੀ ਹੈਗੇ ਨੇ ਸਾਡੇ ਆਪਣੇ ਨੇ। ਜੋ ਵੀ ਪਾਰਟੀ ਦਾ ਫੈਸਲਾ ਹੋਊਗਾ ਟਿਕਟ ਨੂੰ ਲੈ ਕੇ ਉਹ ਸਾਰਿਆਂ ਨੂੰ ਮਨਜ਼ੂਰ ਹੋਊਗਾ।
ਸਰ, ਕੋਈ ਡਿਸਾਈਡ ਕੀਤਾ ਗਿਆ ਹਾਲੇ ਤੱਕ ਕੋਈ?
ਨਹੀਂ, ਬਸ ਅਸੀਂ ਜੋ ਬਹੁਤ ਜਲਦ ਐਮ ਐਲ ਏ ਸਾਹਿਬ, ਸਾਡੀ ਕਮੇਟੀ ਬਣੀ ਸੀਗੀ, ਲਾਖਣਾ ਸਾਹਿਬ ਨੇ ਨਾਲ ਚੇਅਰਮੈਨ ਸਾਹਿਬ ਸਾਡੇ ਇੱਥੋਂ ਦੇ, ਸਾਡੀ ਕਮੇਟੀ ਆ, ਸੱਤ ਮੈਂਬਰਾਂ ਦੀ ਕਮੇਟੀ ਆ, ਉਹ ਅਸੀਂ ਪੂਰਾ ਡਿਸਾਈਡ ਕਰਕੇ ਅਸੀਂ ਸਾਰਿਆਂ ਨਾਲ ਗੱਲਬਾਤ ਕਰਕੇ ਜੋ ਵੀ ਜਿਹੜੇ ਵੀ ਉਮੀਦਵਾਰ 'ਤੇ ਸਹਿਮਤੀ ਬਣੂਗੀ ਉਹੀ ਉਮੀਦਵਾਰ ਦੇਵਾਂਗੇ।
ਸਰ, ਇੱਕ ਜਿਹੜੇ ਮਤਲਬ ਡਿਪੋਰਟ ਹੋ ਕੇ ਆ ਰਹੇ ਨੇ ਬੰਦੇ, ਇਸ ਬਾਰੇ ਕੋਈ ਸੈਂਟਰ ਦੇ ਨਾਲ ਕੋਈ ਗੱਲਬਾਤ ਹੋਈ?
ਦੇਖੋ, ਬੜੀ ਤੁਹਾਨੂੰ ਪਤਾ ਹੈ ਬੜੇ ਬੱਚੇ ਸਾਡੇ ਬੜੇ ਕਰਜ਼ੇ ਚੁੱਕ ਕੇ ਜ਼ਮੀਨਾਂ ਜਾਇਦਾਦਾਂ ਵੇਚ ਕੇ ਗਏ ਸੀਗੇ ਔਰ ਡਿਪੋਰਟ ਕਰ ਦਿੱਤਾ ਗਿਆ ਉਹਨਾਂ ਨੂੰ। ਮੈਂ ਵੀ ਗਿਆ ਸੀਗਾ ਉੱਥੇ ਰਿਸੀਵ ਕਰਨ ਉਹਨਾਂ ਨੂੰ ਏਅਰਪੋਰਟ ਦੇ ਉੱਤੇ, ਸੋ ਬੜੇ ਮਾਯੂਸ ਸੀਗੇ। ਸੋ ਮੈਂ ਤਾਂ ਇਹੀ ਕਹੂੰਗਾ ਬੱਚਿਆਂ ਨੂੰ ਕਿ ਆਪਣੇ ਸੂਬੇ ਦੇ ਵਿੱਚ ਰਹਿ ਕੇ ਆਪਣੀ ਜਿਹੜੀ ਆ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਆ ਉਹ ਨਾ ਜਾਓ। ਬਾਕੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੀ ਗਏ ਸੀਗੇ, ਉਹਨਾਂ ਨੇ ਭਰੋਸਾ ਦਵਾਇਆ ਕਿ ਜੋ ਵੀ ਇਹਦੇ ਵਿੱਚ ਏਜੰਟ ਜ਼ਿੰਮੇਵਾਰ ਹੋਣਗੇ ਉਹਨਾਂ ਦੇ ਵਿਰੁੱਧ ਜਿਹੜੀ ਆ ਉਹ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਸੈਂਟਰ ਨਾਲ ਕੋਈ ਇਸ ਇਸ ਮਸਲੇ ਕੋਈ ਲਿਖਤੀ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ?
ਸੈਂਟਰ ਦੇ ਨਾਲ ਤਾਂ ਦੇਖੋ ਜੀ, ਸੈਂਟਰ ਨੂੰ ਗੱਲ ਕਰਨੀ ਚਾਹੀਦੀ ਸੀਗੀ ਅਮਰੀਕਾ ਦੇ ਨਾਲ, ਜਿਹੜੀ M E A ministry of external affairs ਆ, ਉਹਨਾਂ ਨੂੰ ਗੱਲਬਾਤ ਕਰਨੀ ਚਾਹੀਦੀ ਸੀਗੀ। ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਉਹ ਬੱਚਿਆਂ ਨੂੰ ਇੱਧਰ ਲਿਆਂਦਾ ਗਿਆ, ਕਈ ਕਈ ਦਿਨ ਕੈਂਪਾਂ ਦੇ ਵਿੱਚ ਰੱਖ ਕੇ ਬੇੜੀਆਂ ਹੱਥ ਕੜੀਆਂ ਲਾ ਕੇ ਇੱਧਰ ਜਿਹੜਾ ਲਿਆਂਦਾ ਗਿਆ, ਉਹ ਬੜਾ ਨਿਰਾਸ਼ਾਜਨਕ ਆ। ਅਸੀਂ ਵਿਰੋਧਤਾ ਕਰਦੇ ਹਾਂ ਇਸ ਚੀਜ਼ ਦੀ ਔਰ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਪੰਜਾਬ ਨੂੰ ਬਦਨਾਮ ਕਰਕੇ ਜਿਹੜਾ ਉਹ ਸਾਰੇ ਡੀਪੋਰਟ ਵੀ ਅੰਮ੍ਰਿਤਸਰ ਦੇ ਏਅਰਪੋਰਟ 'ਤੇ ਕੀਤੇ ਗਏ ਨੇ।
ਬੜੇ ਲੰਮੇ ਸਮੇਂ ਬਾਅਦ ਡੇਰਾ ਬਾਬਾ ਨਾਨਕ ਦੀ ਐਮ ਸੀ ਦੀ ਇਲੈਕਸ਼ਨ ਜਿਹੜੀ ਆ ਉਹ ਹੋਣ ਜਾ ਰਹੀ ਹੈ। ਬੜਾ ਉਤਸ਼ਾਹ ਵਾ ਇਲੈਕਸ਼ਨ ਨੂੰ ਲੈ ਕੇ ਡੇਰਾ ਬਾਬਾ ਨਾਨਕ ਦੇ ਲੋਕਾਂ 'ਚ, ਉਮੀਦਵਾਰਾਂ ਨੂੰ ਲੈ ਕੇ। ਹਰ ਇੱਕ ਦਾ ਹੱਕ ਬਣਦਾ, ਲੋਕਤੰਤਰ ਹੈ। ਲੋਕ ਬਹੁਤ ਸਾਰੇ ਆਮ ਆਦਮੀ ਪਾਰਟੀ ਦੀ ਟਿਕਟ 'ਤੇ ਇਲੈਕਸ਼ਨ ਲੜਨੀ ਚਾਹੁੰਦੇ ਨੇ। ਮੈਨੂੰ ਇਹ ਗੱਲ ਦੀ ਖੁਸ਼ੀ ਆ ਕਿ ਕਦੇ ਵਕਤ ਸੀਗਾ ਡੇਰਾ ਬਾਬਾ ਨਾਨਕ 'ਚ ਸਾਨੂੰ ਵਾਰਡ 'ਚ ਦਸ ਬੰਦੇ ਵਾਰਡ 'ਚ ਨਹੀਂ ਸੀਗੇ ਮਿਲਦੇ। ਅੱਜ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਸਤਾਰਾਂ ਸਾਲਾਂ ਬਾਅਦ ਕਾਂਗਰਸ ਨੂੰ ਹਰਾ ਕੇ ਆਮ ਆਦਮੀ ਪਾਰਟੀ ਦਾ ਝੰਡਾ ਡੇਰਾ ਬਾਬਾ ਨਾਨਕ 'ਚ ਗੱਡਿਆ। ਔਰ ਮੈਨੂੰ ਡੇਰਾ ਬਾਬਾ ਨਾਨਕ ਤੋਂ ਲੋਕਾਂ ਤੋਂ ਪੂਰੀ ਉਮੀਦ ਹੈ ਕਿ ਆਮ ਆਦਮੀ ਪਾਰਟੀ ਜਿਹੜੇ ਵੀ ਕੈਂਡੀਡੇਟ ਨੂੰ ਮੈਦਾਨ 'ਚ ਉਤਾਰੇਗੀ, ਲੋਕ ਉਹਦੇ ਹੱਕ 'ਚ ਫਤਵਾ ਦੇਣਗੇ ਔਰ ਹਰ ਜਿਹੜਾ ਐਮ ਸੀ ਆ ਉਹ ਆਮ ਆਦਮੀ ਪਾਰਟੀ ਦਾ ਬਣੇਗਾ।
ਰੰਧਾਵਾ ਸਾਹਿਬ, ਅੱਜ ਕਾਂਗਰਸ ਵੱਲੋਂ ਵੀ ਮੀਟਿੰਗ ਕੀਤੀ ਜਾ ਰਹੀ ਹੈ, ਤਕਰੀਬਨ ਸਾਨੂੰ ਪਤਾ ਲੱਗਿਆ ਕਿ ਉਹਨਾਂ ਡਿਕਲੇਅਰ ਕਰਦੇ ਆ, ਬੀਜੇਪੀ ਵੱਲੋਂ ਵੀ ਕੀਤੀ ਜਾ ਰਹੀ ਮੀਟਿੰਗ, ਮੁਕਾਬਲਾ ਫਿਰ ਕਿਸ?
ਮੁਕਾਬਲਾ ਮੈਦਾਨ 'ਚ ਆਉਣ ਦਿਓ। ਇਹ ਸਾਰੇ ਮੁਕਾਬਲਾ ਮਹੀਨਾ ਡੇਢ ਮਹੀਨਾ ਹੋ ਗਿਆ ਕਰਕੇ ਹੀ ਗਏ ਨੇ। ਬੀਜੇਪੀ ਵਾਲੇ ਵੀ ਕਰ ਗਏ ਮੁਕਾਬਲਾ, ਕਾਂਗਰਸ ਵਾਲਿਆਂ ਵੀ ਕਰ ਲਿਆ। ਆਮ ਆਦਮੀ ਡੇਢ ਮਹੀਨਾ ਪਹਿਲਾਂ ਤਾਂ ਜੇ ਇਲੈਕਸ਼ਨ ਹੋ ਕੇ ਹਟੀ, ਲੋਕੀ ਤਾਂ ਵੋਟਾਂ ਪਾ ਕੇ ਹਟੇ ਨੇ। ਅੱਜ ਤਾਂ ਸਾਰਾ ਕੁਝ ਤਾਜ਼ਾ ਤਾਜ਼ਾ ਹੀ ਆ। ਠੀਕ ਆ, ਮੈਨੂੰ ਤਾਂ ਬੜੀ ਖੁਸ਼ੀ ਆ ਕਿ ਤਾਜ਼ੇ ਤਾਜ਼ੇ ਕੰਮ 'ਚ ਫੇਰ ਹੋ ਚੱਲਿਆ। ਤੇ ਇਸ ਕਰਕੇ ਲੋਕੀ ਬੜੇ ਸਮਝਦਾਰ ਨੇ। ਲੋਕੀ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਇੰਨੇ ਖੁਸ਼ ਨੇ ਕਿ ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਮੋਹਰ ਲਾਉਂਦੇ ਨੇ।
ਸਰ, ਜਿਹੜੀਆਂ ਵੋਟਾਂ ਪੈਣੀਆਂ ਨੇ, ਇਹ ਜਿਹੜੀ ਪੁਰਾਣੀ ਵਾਰਡਬੰਦੀ ਦੇ ਹਿਸਾਬ ਕਿਹੜੇ ਹਿਸਾਬ?
ਇਹ ਵੀਹ ਸੌ ਇੱਕੀ ਵਾਲੀ ਜਿਹੜੀ ਵਾਰਡਬੰਦੀ ਹੋਈ ਹੈ, ਉਹਦੇ ਮੁਤਾਬਕ ਇਲੈਕਸ਼ਨ ਹੋਣੀ ਹੈ।
ਨਾਮਜ਼ਦਗੀਆਂ ਸਰ ਅੱਜ ਤੋਂ ਸਟਾਰਟ ਹੋ ਗਈਆਂ, ਉਹ ਕਦੋਂ ਭਰੀਆਂ ਜਾਣਗੀਆਂ?
ਇਹ ਤਾਂ ਹੁਣ ਸਾਡੇ ਈ ਟੀ ਓ ਸਾਹਿਬ ਆਏ ਨੇ, ਕੈਬਨਿਟ ਮੰਤਰੀ, ਇਹਨਾਂ ਦੀ ਅਗਵਾਈ 'ਚ ਕਮੇਟੀ ਬਣੀ ਹੈ। ਇਹ ਜਿੱਦਣ ਸਾਨੂੰ ਹੁਕਮ ਕਰ ਦੇਣਗੇ ਉੱਨੀ ਨੂੰ ਕਰਾਉਣੀ ਆ ਤਾਂ ਉੱਨੀ ਨੂੰ ਕਰਾ ਦਾਂਗੇ ਆਪਣੇ ਕੈਂਡੀਡੇਟ ਲੈ ਕੇ, ਵੀਹ ਨੂੰ ਕਹਿਣਗੇ ਤਾਂ ਵੀਹ ਕੈਂਡੀਡੇਟ, ਸਾਰੇ ਆਪਾਂ ਇਕੱਠੇ ਦੇ ਇਕੱਠੇ ਤੇਰ੍ਹਾਂ ਕੈਂਡੀਡੇਟ ਖੜ੍ਹ ਕੇ ਇਹਨਾਂ ਦੀ ਅਗਵਾਈ 'ਚ ਸਾਰੇ ਜਿਹੜੇ ਨੋਮੀਨੇਸ਼ਨ ਕਾਗਜ਼ ਜਿਹੜੇ ਭਰਾਂਗੇ।